ਖੁਸ਼ਿਆਰ ਪੁਰਜੇ ਦੇ ਰਾਤ ਇੱਕ ਪਿਆਨਕ ਸੜਕ ਹਾਸੇ 'ਚ 495 ਦੀ ਮੋਤੋ ਜਾਣ ਦੀ ਖਬਰ ਸਾਹਮਣੇ ਆਈ ਹੈ ਜਦਕਿ ਇਸ ਹਾਦਸੇ ਵਿੱਚ ਦੋ ਵਿਅਕਤੀ ਜ਼ਖਮੀ ਹੋਏ ਨੇ ਹਾਦਸਾ ਇੰਨਾ ਜ਼ਿਆਦਾ ਪਿਆਨਕ ਸੀ ਕਿ ਹਾਲਾਤ ਉਹ ਵੇਖੇ ਨਹੀਂ ਸੀ ਜਾ ਰਹੇ ਤੇ ਹਾਦਸੇ ਤੋਂ ਬਾਅਦ ਗੱਡੀ ਨੂੰ ਅੱਗ ਲੱਗ ਗਈ ਤੇ ਇਹ ਹਾਦਸਾ ਕਾਰ ਅਤੇ ਕੈਂਟਰ ਵਿਚਾਲੇ ਹੋਇਆ ਰਾਕੀਰਾ ਵੱਲੋਂ ਦਲੇਰੀ ਦਿਖਾਉਂਦਿਆਂ ਹੋਇਆਂ ਜ਼ਖਮੀਆਂ ਨੂੰ ਕਾਰ ਅਤੇ ਕੈਂਟਰ ਚੋਂ ਬਾਹਰ ਕੱਢਿਆ ਗਿਆ ਤੇ ਇਲਾਜ ਲਈ ਹਸਪਤਾਲ ਪਹੁੰਚਾਇਆ ਜਾਣਕਾਰੀ ਦਿੰਦੇ ਹਾਂ ਰਾਹੀਰ ਨੇ ਦੱਸਿਆ ਕਿ ਉਹ ਮੁਕੇਰੀਆਂ ਤਰਫੋਂ ਆ ਰਹੇ ਸੀ ਤਾਂ ਇਸ ਤਰ੍ਹਾਂ ਜਿਵੇਂ ਸਥਾਨ ਤੇ ਪਹੁੰਚੇ ਤਾਂ ਕਿ ਗੱਡੀ ਨੂੰ ਬੁਰੀ ਤਰ੍ਹਾਂ ਨਾਲ ਅੱਗ ਲੱਗੀ ਹੋਈ ਸੀ ਜਿਸ ਵਿੱਚ ਪੰਜ ਵਿਅਕਤੀ ਸਵਾਰ ਸੀ ਤੇ ਇਹਨਾਂ ਚੋਂ ਚਾਰ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ ਜਦਕਿ ਕੋਝੀ ਦੂਰੀ ਤੇ ਇੱਕ ਟਰੱਕ ਵੀ ਮੌਜੂਦ ਸੀ ਜਿਸ ਵਿੱਚ ਡਰਾਈਵਰ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਕੇ ਫਸਿਆ ਪਿਆ ਸੀ ਜਿਸ ਨੂੰ ਕਿ ਕੜੀ ਮੁਸ਼ਕਲ ਤੋਂ ਬਾਅਦ ਟਰੱਕ ਚੋਂ ਬਾਹਰ ਕੱਢਿਆ ਤੇ ਇਲਾਜ ਲਈ ਸਰਕਾਰੀ ਹਸਪਤਾਲ ਪਹੁੰਚਾਇਆ ਪ੍ਰੰਤੂ ਡਾਕਟਰਾਂ ਵੱਲੋਂ ਉਸ ਦੀ ਹਾਲਤ ਨੂੰ ਨਾਜ਼ੁਕ ਵੇਖਤਿਆਂ ਹੋਇਆਂ ਸ੍ਰੀ ਅੰਮ੍ਰਿਤਸਰ ਸਾਹਿਬ ਲਈ ਰਵਾਨਾ ਕਰ ਦਿੱਤਾ ਗਿਆ ਮੁੱਖ ਤੇ ਦਸਵਾਦੇ ਪੁਲਿਸ ਅਧਿਕਾਰੀ ਵੀ ਪਹੁੰਚੇ ਜਿਨ੍ਹਾਂ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਹਾਲਾਂਕਿ ਅਜੇ ਤੱਕ ਇਸ ਹਾਦਸੇ ਦੇ ਕਾਰਨ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ ਹੁਸ਼ਾਰਪੁਰ ਨੇ ਉਸ ਦੇ ਨਾਲ ਦਿਲਵਕ ਸਿੰਘ ਕਰਾਇਦ ਦੀ ਰਿਪੋਰਟ ਜੀ ਕਿਨਾਂ ਵੀਰੇ ਆਪਣਾ ਤੇਰਾ ਨਾਮ ਗਰਮੀਤ ਸਿੰਘ ਹੈ ਜੀ ਕਿਵੇਂ ਹਾਦਸਾ ਵੀਰੇ ਕੀ ਜਾਣਕਾਰੀ ਹੈ ਮੈਂ ਇਦਾਂ ਭਾਜੀ ਮੈਂ ਮਕੇਰੀਆਂ ਸਾਈਡ ਤੋਂ ਆ ਰਿਹਾ ਸੀ ਹੁਣੇ ਆਪਾਂ ਜਿੱਦਾਂ ਇੱਥੇ ਆ ਉੱਚੀ ਕੋਸੀ ਐਮਐ ਦੇ ਵਿਚਕਾਰ ਪਹੁੰਚੇ ਇੱਥੇ ਦੇਖਿਆ ਇੱਕ ਗੱਡੀ ਦੇ ਅੱਗ ਦੀਆਂ ਲਾਟਾਂ ਨਿਕਲ ਰਹੀਆਂ ਸ਼ੁਰੂ ਹੋਈਆਂ। ਇਹ ਸ਼ਾਇਦ ਸਾਡੇ ਤੋਂ 1-2 ਮਿੰਟ ਪਹਿਲੇ ਐਕਸੀਡੈਂਟ ਹੋਇਆ ਸੀ। ਤੇ ਇਹਦੇ ਚ 4 ਬੰਦੇ ਕੱਢ ਕੇ ਬਾਹਰ ਸਾਈਡ ਤੇ ਰੱਖੇ ਹੀ ਉਹਨਾਂ ਚ 2 ਹੀ ਦੇਖਿਆ ਡੈੱਡ ਸੀਗੇ। ਉਸੇ ਵੇਲੇ ਹੀ ਦਸੂਆ ਪੁਲਿਸ ਸਟੇਸ਼ਨ ਫੋਨ ਲਾਇਆ। ਇਹ ਬੰਦੇ ਸਾਰੇ ਰਾਹ ਕਿਨਾਰ ਦੂਰ ਦੇ ਹੀ ਆਪਾਂ ਲੋਕਲ ਹੋਣ ਦੇ ਰਾਹ ਤੇ ਫੋਨ ਲਾਇਆ। ਇਹਨਾਂ ਲਈ ਪੁਲਿਸ ਪ੍ਰੋਫੈਸ਼ਨ ਪਹੁੰਚ ਗਿਆ, ਐਂਬੂਲੈਂਸ ਪਹੁੰਚ ਗਈ। ਇੱਕ ਬੰਦੇ ਦੀ ਹਾਲ ਥੋੜੀ ਠੀਕ ਹੈ, ਉਹਨੂੰ ਤੇ ਹੀ ਰਿਕਵਰ ਕਰਕੇ ਭੇਜਤਾ। 4 ਬੰਦੇ ਸਾਡੇ ਦੇਖਦੇ ਦੇਖਦੇ ਡੈੱਡ ਹੋ ਗਏ। ਉਸ ਤੋਂ ਬਾਅਦ ਇੱਕ ਅਦਾਗ ਕਿਲੋਮੀਟਰ ਦੂਰ ਜਾ ਕੇ ਰੋੜ ਤੋਂ ਥੱਲੇ ਡਿੱਗਿਆ ਜਦੋਂ ਉਹਨੂੰ ਉਹੀ ਜਾ ਕੇ ਦੇਖਿਆ ਉਹਦੇ ਜਗ ਬੰਦਾ ਫਸਿਆ ਸੀ ਜੋ ਕਿ ਈਕ ਹਾਲਤ ਜੀ ਪਰ ਜ਼ਖਮੀ ਸੀਗਾ ਫਿਰ ਉਹਨੂੰ ਉਹੀ ਮੁੰਡਿਆਂ ਦੀ ਕੋਸ਼ਿਸ਼ ਨਾਲ ਕੱਢਣ ਦੀ ਕੋਸ਼ਿਸ਼ ਕੀਤੀ ਕੱਢ ਕੇ ਤੇ ਉਸ ਨੂੰ ਆਪਾਂ ਐਂਬੂਲੈਂਸ ਪਾ ਕੇ ਭੇਜਿਆ ਉਹਦੀ ਹਾਲਤ ਕੁਝ ਠੀਕ ਹੈ ਪਰ ਸੱਟ ਉਹਦੇ ਵੀ ਜ਼ਿਆਦਾ ਲੱਗੀ ਹੈ ਇਹ ਇਹਨਾਂ ਚੋਂ ਮੇਰੇ ਲੱਗਦਾ ਵੀ 4 ਮੁੰਡੇ ਮੌਕੇ ਤੇ ਡੈੱਡ ਹੋ ਗਏ ਆ ਤੇ ਇਹਨਾਂ ਦੀ ਹੈਲਪ ਲਈ ਫਿਰ ਆਪਾਂ ਆਪਣੀ ਗੱਡੀ 'ਚ ਡੈੱਡ ਬੋਡੀ ਵਾਲ ਜਾ ਕੇ ਪੁਲਿਸ ਪ੍ਰਸ਼ਾਸਨ ਨਾਲ ਸਿਵਲ ਹਸਪੀਟਲ ਜਾ ਰਹੇ ਮੋਚਰੀ ਚ ਹਾਦਸੇ ਦੀ ਕੋਈ ਸਮਝ ਨਹੀਂ ਆਉਂਦੀ ਜੀ ਟਰੱਕ ਕਿਸੇ ਹੋਰ ਡਾਇਰੈਕਸ਼ਨ ਚ ਪਿਆ ਗੱਡੀ ਕਿਸੇ ਹੋਰ ਡਾਇਰੈਕਸ਼ਨ ਚ ਆ ਤੇ ਗੱਡੀ ਸ਼ਾਇਦ ਸੀਐਨਜੀ ਆ ਨਾਲ ਹੀ ਬਲਾਸਟ ਹੋ ਗਈ ਇਹ ਨਹੀਂ ਪਤਾ ਹੁਣ ਬੰਦੇ ਬਲਾਸਟ ਹੋਣ ਕਰਕੇ ਬਾਹਰ ਡਿਗੇ ਆ ਕੇ ਜਾਂ ਨਿਕਲ ਗਏ ਹੀਗੇ ਤੇ ਨਾਲ ਹੀ ਬੰਦੇ ਖਤਮ ਹੀ ਹੀਗੇ ਲਗਭਗ ਜੀ ਕੱਜ ਐਕਸੀਡੈਂਟ ਹੋਇਆ ਉਹਦੇ ਬਾਰੇ ਕੀ ਜਾਣਕਾਰੀ ਹੈ ਜੀ ਸਰ ਇੱਕ ਟਰੱਕ ਡਰਾਈਵਰ ਐਕਸੀਡੈਂਟ ਦੇ ਨਾਲ ਆਇਆ ਹੈਗਾ ਉਹਦੀ ਕਾਫੀ ਸੀਰੀਅਸ ਇੰਜਰੀ ਹੈ ਸਿਰ ਦੇ ਉੱਪਰ ਸੱਟ ਲੱਗੀ ਹੋਈ ਹੈ ਉਹਦਾ ਕਾਫੀ ਸੀਰੀਅਸਨੈਸ ਨੂੰ ਦੇਖਦੇ ਹੋਏ ਆਪਾਂ ਉਹਨਾਂ ਦੇ ਪਹਿਲਾ ਇਲਾਜ ਜਿਹੜਾ ਮੁੱਢਲੀ ਇਲਾਜ ਹੁੰਦਾ ਆਪਾਂ ਉਹਨਾਂ ਨੂੰ ਦੇ ਦਿੱਤਾ ਇੱਥੇ ਉਹਨੂੰ ਉੱਪਰ ਸਰਕਾਰੀ ਹਸਪਤਾਲ ਅੰਮ੍ਰਿਤਸਰ ਰੈਫਰ ਕਰ ਲਗੇ ਆ ਪਰ ਉੱਥੇ ਜਾ ਕੇ ਉਹਨਾਂ ਦਾ ਬਾਕੀ ਦਾ ਇਲਾਜ ਉੱਥੇ ਹੋਏਗਾ। ਹਾਂ ਜੀ ਸਰ ਜਿਹੜਾ ਇੱਕ ਐਕਸੀਡੈਂਟ ਹੋਇਆ ਉਹਦੇ ਬਾਰੇ ਕੀ ਜਾਣਕਾਰੀ ਹੈਗੀ? ਇਹ ਅੱਜ ਪਿੰਡ ਲਮੀਨ ਦੇ ਵਿਖੇ ਆਪਣੇ ਕੋਲੇ ਇੱਕ 10 ਟਨਰੀ ਆਪਣੇ ਕੋਲ ਟਰੱਕ ਤੇ ਇੱਕ ਗੱਡੀ ਉਹਦੇ ਦਰਮਿਆਨ ਆਪਸ ਵਿੱਚ ਐਕਸੀਡੈਂਟ ਹੋਇਆ ਜਿਸ ਐਕਸੀਡੈਂਟ ਦੇ ਵਿੱਚ ਗੱਡੀ ਦੇ ਵਿੱਚ ਕੁੱਲ ਪੰਜ ਨੌਜਵਾਨ ਸੀ ਜਿਨ੍ਹਾਂ ਚਾਰ ਦੀ ਔਨ ਦੀ ਸਪੋਰਟ ਮੌਕੇ ਤੇ ਡੈਥ ਹੋ ਗਈ ਹੈ ਇੱਕ ਜਿਹੜਾ ਉਹ ਜਿਹੜਾ ਸਿਵਲ ਐਕਸਪ੍ਰੈਸ ਲੈ ਕੇ ਆ ਗਏ ਆ। ਤੇ ਬਾਕੀ ਟਰੱਕ ਵਾਲਾ ਵੀ ਮੁੰਡਾ ਇੱਥੇ ਨਾ ਹੈਗਾ ਪੱਕੇ ਸੀ ਪੂਰੀ ਪ੍ਰੋਪਰ ਉਹਦੀ ਵੈਰੀਫਾਈ ਕਰ ਰਹੇ ਹੈਗੇ ਕਿਦਾਂ ਐਕਸੀਡੈਂਟ ਹੋਇਆ ਫਰਦਰ ਜੋ ਵੀ ਹੈਗੀ ਹੈ ਇਨਵੈਸਟੀਗੇਸ਼ਨ ਦੌਰਾਨ ਜੋ ਗੱਲ ਆਊਗੀ ਉਹਦੇ ਅਕੋਰਡਿੰਗ ਅਸੀਂ ਕਰੂਗਾ